ਸਿਟੀ थाना ਬਲਾਚੌਰ ਪੁਲਿਸ ਨੇ ਦੋ ਮੋਟਰਸਾਈਕਲ ਸਮੇਤ ਇੱਕ ਨੂੰ ਕੀਤਾ ਕਾਬੂ ਇੱਕ ਮੌਕੇ ਤੋਂ ਹੋਇਆ ਫਰਾਰ ਇਸ ਦੀ ਜਾਣਕਾਰੀ ਦਿੰਦੇ ਹੋਏ ਸਿਟੀ थाना ਬਲਾਚੌਰ ਦੇ ਐਸ ਐਚ ਓ ਸਤਨਾਮ ਸਿੰਘ ਨੇ ਦੱਸਿਆ ਕਿ ਇਹ આરોપી ਦੋ ਮੋਟਰਸਾਈਕਲ ਚੋਰੀ ਕੀਤੇ ਸਨ ਜਿਨ੍ਹਾਂ ਤੋਂ ਇੱਕ આરોપી ਫਰਾਰ ਹੋ ਗਿਆ ਹੈ ਤੇ ਇੱਕ ਨੂੰ ਕਾਬੂ ਕਰਕੇ ਉਸ ਦਾ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਹੈ ਜਿਹੜਾ ਅੱਜ ਮਾੜਲਾ ਤੁਸੀਂ ਦਰਜ ਕੀਤਾ ਦੋ ਮੋਟਰਸਾਈਕਲਾਂ ਬਾਰੇ ਇਹਦੇ ਬਾਰੇ ਜਾਣਕਾਰੀ ਜੀ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮਸੁੰਦਰ ਸ਼ਰਮਾ ਜੀ ਡੀਐਸਪੀ ਸਬਡਿਵੀਜ਼ਨ ਬਲਾਚੌਰ ਜੀ ਦੀ ਜੋਗ ਹਦਾਇਤ ਤੇ ਹਰ ਰੋਜ਼ ਜਿਹੜੀ ਆ ਥਾਣਾ ਬਲਾਚੌਰ ਸਿਟੀ ਏਰੀਏ ਦੇ ਵਿੱਚ ਪੈਟਰੋਲਿੰਗ ਤੇ ਗਸ਼ਤ ਕੀਤੀ ਜਾਂਦੀ ਹੈ ਕੱਲ ਸਾਡੇ ਥਾਣੇ ਤੋਂ ਐਸੇ ਨਰੇਸ਼ ਕੁਮਾਰ ਬਤੌਰ ਨਾਕਾਬੰਦੀ ਇਨਚਾਰਜ 메ਨ ਚੌਂਕ ਬਲਾਚੌਰ ਮੌਜੂਦ ਸੀ ਜਿੱਥੇ ਇਹਨਾਂ ਨੂੰ ਮੁਖਵਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਆਪਣੇ ਲੜਕਾ ਹੈਗਾ ਸਨੀਲ ਕੁਮਾਰ ਉਰਫ ਮਨੀ ਪੁੱਤਰ ਕੇਸਰ ਸਿੰਘ ਜਿਹਦੇ ਨਾਲ ਇੱਕ ਮਨੀ ਆ ਦੂਸਰਾ ਲੜਕਾ ਪੁੱਤਰ ਸੁੱਚਾ ਸਿੰਘ ਵਾਸੀ ਦੋਨੋਂ ਰਹਿਣ ਵਾਲੇ ਕਮੌਰ ਦੇ ਨੇ ਕਿ ਪਿਛਲੇ ਕੁਝ ਸਮੇਂ ਤੋਂ ਜਿਹੜਾ ਹੈ ਇਹ ਬਾਹਰਲੇ ਸ਼ਹਿਰਾਂ ਤੋਂ ਮੋਟਰਸਾਈਕਲ ਚੋਰੀ ਕਰਕੇ ਲਿਆ ਆ ਕੇ ਇਥੇ ਘਮਾਫਰਾ ਰਹੇ ਤੇ ਲੋਕਾਂ ਨੂੰ ਸੋਦੇਵਾਜੀ ਕਰ ਰਹੇ ਸਸਤੇ ਵੇਚਣ ਦੇ ਆ ਵੀ ਕੰਮ ਕਰਦੇ ਆ ਤੇ ਇਹ ਦੋਏ ਜਣੇ ਕੱਲ ਚੋਰੀਛਦਾ ਮੋਟਰਸਾਈਕਲ ਤੇ ਆਪਣੇ ਪਿੰਡ ਤੋਂ ਨਿਕਲੇ ਸੀ ਜਿਸ ਬਾਰੇ ਮੁਕਵਰ ਨੇ ਦੱਸਿਆ ਜੀ ਕਿ ਨਾਕਾਬੰਦੀ ਕੀਤੀ ਜਾਵੇ ਤੇ ਇਹ ਕਾਬੂ ਆ ਸਕਦੀ ਤੇ ਜਿਸ ਤੇ ਫਿਰ ਸਾਡੇ ਐਸਆਈ ਨਰੇਸ਼ ਕੁਮਾਰ ਜੀ ਨੇ ਸਪੈਸ਼ਲ ਜਿਹੜਾ ਉਹ ਕੋਟਰ ਕੰਪਲੈਕਸ ਦੇ ਗੇਟ ਤੇ ਜਾ ਕੇ ਨਾਕਾਬੰਦੀ ਕੀਤੀ ਤੇ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਇੱਕ ਮੌਕੇ ਤੇ ਹੀ ਮੋਟਰਸਾਈਕਲ ਅਤੇ ਸਮੇਤ ਜਿਹੜਾ ਉਹਨੂੰ ਚਾਲਕ ਸੀਗਾ ਸੁਨੀਲ ਕੁਮਾਰ ਉਹ ਫਰਮਾਨੀ ਇਹਨੂੰ ਕਾਬੂ ਕੀਤਾ ਤੇ ਮੋਟਰਸਾਈਕਲ ਦੀ ਜਾਂਚ ਮੀਨ ਕਰਨ ਤੇ ਇਹ ਗੱਲ ਸਾਹਮਣੇ ਆਈ ਆ ਕਿ ਇਹ ਮੋਟਰਸਾਈਕਲ ਜਿਹੜਾ ਖੁਦ ਉਸਲੇ ਚਲਾ ਰਿਆ ਸੀ ਤੇ ਇਹਨਾਂ ਨੇ ਲੁਧਿਆਣਾ ਸ਼ਹਿਰ ਤੋਂ ਕੁਝ ਦਿਨ ਪਹਿਲਾਂ ਜਿਹੜਾ ਇਹੋ ਚੋਰੀ ਕਰਕੇ ਲਿਆਂਦਾ ਸੀ ਦੋਨੋਂ ਨੇ ਹਮਸਤਾ ਹੋ ਕੇ ਤੇ ਜਿਹੜਾ ਦੂਸਰਾ ਲੜਕਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ ਉਹ ਉਸ ਵੇਲੇ ਨੇਰੇ ਦੇ ਮਤਲਬ ਥੋੜਾ ਜਿਹਾ ਸੁਭਾਵਣ ਕਰਕੇ ਖਿਸ ਗਿਆ ਉਤੋਂ ਦੌੜ ਗਿਆ ਜੀ ਇਹ ਸਰ ਕਿੰਨੇ ਕੁ ਇਹਨਾਂ ਨੇ ਅੱਗੇ ਮੋੜ ਸੰਗ ਚੋਰੀ ਕੀਤੀ ਜਾਂ ਕਿੰਨੇ ਕੁ ਬੱਕੇ ਇਹਨਾਂ ਹੁਣ ਤੱਕ ਇਹ ਜਿਹੜਾ ਨੜਕਾ ਅਸੀਂ ਗ੍ਰਿਫਤਾਰ ਕੀਤਾ ਆ ਮਨੀ ਇਹਦੇ ਪੁੱਛਗਿੱਛ ਦੇ ਵਿੱਚ ਜੋ ਵੀ ਇੱਕ ਡਿਸਕਲੋਸ ਸਟੇਟਮੈਂਟ ਹੋਈ ਸੀ ਇੱਕੋ ਚਿਰ ਪਹਿਲਾਂ ਇਹਨਾਂ ਨੇ ਇੱਕ ਹੋਰ ਮੋਟਰਸਾਈਕਲ ਜਿਹੜਾ ਉਹ ਮੋਟਰ ਚੰਡੀਗੜ੍ਹ ਖਰੜ ਸਾਈਡ ਤੋਂ ਚੋਰੀ ਕਰਕੇ ਲਿਆਂਦਾ ਸੀਗਾ ਤੇ ਇਹਨਾਂ ਨੇ ਇੱਥੇ ਨਹਿਰ ਦੇ ਇੱਕ ਦੇ ਲੋਕਾਸ਼ ਪਾ ਕੇ ਖੜਾ ਕੀਤਾ ਸੀਗਾ ਤੇ ਉਹ ਵੀ ਇਹ ਅਸੀਂ ਡਿਸਕੋਸਮੈਂਟ ਦਾ ਦੂਸਰਾ ਜਿਹੜਾ ਮੋਟਰਸਾਈਕਲ ਹੋਰ ਕਵਰ ਅੱਜ ਕਰ ਲਿਆ ਤੇ ਹੁਣ ਤੱਕ ਇਹਨਾਂ ਕੋਲ ਦੋ ਮੋਟਰਸਾਈਕਲ ਜਿ ਚੋਰੀ ਛੋਰੀ ਦੀ ਜਿਹੜੀ ਰਿਕਵਰੀ ਹੋਈ ਹੋਰ ਵੀ ਕੋਈ ਮਾਮਲਾ ਦਾ ਅੱਜ ਹੋਣ ਦੀ ਉਮੀਦ ਹੈ ਦੇਖੋ ਇਹ ਤੋਂ ਵੱਲੇ ਹੋਰ ਅਸੀਂ ਦਿਖਾਈ ਨਾ ਜਾਂਚ ਪੜਤਾਲ ਕਰ ਰਹੇ ਹਾਂ ਤੇ ਦੂਸਰੇ ਦੋਸ਼ੀ ਜਿਹੜਾ ਮਨੀ ਆ ਉਹਦੀ ਸਾਨੂੰ ਭਾਲ ਆ ਜਦੋਂ ਉਹ ਸਾਹਮਣੇ ਆਂਦਾ ਤਾਂ ਹੋ ਸਕਦਾ ਵੀ ਹੋਰ ਵੀ ਖਲਾਸੇ ਇਸ ਤਰ੍ਹਾਂ ਦੇ ਹੋਣ ਕੋਈ ਰਿਮਾਂਡ ਵੀ ਲਿਆ ਇਹਨਾਂ ਦਾ ਅੱਜ ਇਹਨੂੰ ਮਾਂਜੋਗ ਅਦਾਲਤ ਵਿੱਚ ਇਸ ਦੋਸ਼ੀ ਨੂੰ ਅਸੀਂ ਪੇਸ਼ ਕਰਕੇ ਰਿਮਾਂਡ ਦੀ ਮੰਗ ਕੀਤੀ ਸੀ ਤੇ ਅਦਾਲਤ ਵੱਲੋਂ ਇੱਕ ਦਿਨ ਦਾ ਰਿਮਾਂਡ ਜਿਹੜਾ ਸਾਨੂੰ ਦਿੱਤਾ ਗਿਆ ਇਸ ਦੋਸ਼ੀ ਤੋਂ ਅਸੀਂ ਹੋਰ ਹਲੇ ਇਹ ਚੋਰੀ ਸੌਂਦਾ ਜਾਂ ਹੋਰ ਵਾਰ ਦਾ ਤਸਦੀਕ ਪੁਸ਼ਟੀ ਕਰ ਰਹੇ ਹਾਂ